ਪੰਜਾਬ ਸਰਕਾਰ ਅਤੇ ਮਾਨਜੋਗ ਵਿਜੀਪਸਾਬ ਦੇ ਨਸ਼ਾ ਮੁਕਤ ਪੰਜਾਬ ਦੀ ਮੌਜੂਦ ਦੇ ਤਹਿਤ ਐਸਐਸਪੀ ਸਾਬ ਦੇ ਨਿਰਦੇਸ਼ਾ ਨਿਰਦੇਸ਼ਾ ਹੇਠ ਫਤਿਹਗੜ ਸਾਬ ਦੇ ਸਾਰੇ ਸਬਡਿਵੀਜ਼ਨਰ ਵਿੱਚ ਨਸ਼ੇ ਨੂੰ ਦੂਰ ਕਰਨ ਵਾਸਤੇ ਨਸ਼ੇ ਦੇ ਜਿਹੜੇ ਕਾਰੋਬਾਰ ਕਰਦੇ ਹਨ ਉਹਨਾਂ ਨੂੰ ਫੜਨ ਵਾਸਤੇ ਬਹੁਤ ਵਕ ਮਹਿੰਗੋ ਅਸੀਂ ਅੰਜਾਮ ਦਿੰਦੇ ਉਸੇ ਲੜੀ ਦੇ ਤਹਿਤ ਸੀਆਈਏ ਇੰਚਾਰਜ ਆਕਾਸ਼ ਦਤ ਦੀ ਟੀਮ ਨੇ ਅਨਦਰ ਸੁਪਰਵੀਜ਼ਨ ਹੇਠ ਇੱਕ ਨਾਕਾ ਲਾਇਆ ਸੀ ਮੰਡੀ ਗੋਬਿੰਦਗੜ ਏਰੀਆ ਦੇ ਵਿੱਚ ਉੱਥੇ ਨਾਕੇ ਦੇ ਵਿੱਚ ਜਦੋਂ ਇਹਨਾਂ ਨੂੰ ਸਸਪੈਕਟ ਗੱਡੀ ਨਜ਼ਰ ਆਈ ਫੋਰਸੀ ਤੋਂ ਇਹਨਾਂ ਨੇ ਉਸ ਗੱਡੀ ਨੂੰ ਰੋਕਿਆ ਔਰ ਉਸ ਦੀ ਤਲਾਸ਼ੀ ਲਈ। ਉੱਥੇ ਉਹਨਾਂ ਤੋਂ 511 ਗ੍ਰਾਮ ਹੈਰੋਇਨ ਰਿਕਵਰ ਹੋਈ ਜਿਹੜੀ ਕਿ ਬੜੀ ਬਹੁਤ ਵੱਡੀ ਮਾਤਰਾ ਹੈ। ਔਰ ਜਦੋਂ ਇਸ ਦੀ ਇਨਵੈਸਟੀਗੇਸ਼ਨ ਇਹਨਾਂ ਦੀ ਟੀਮ ਨੇ ਕੀਤੀ ਉਹ ਬੜੀ ਗਹਿਨ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ ਉਸ ਦਾ ਸਾਰਾ ਐਨਾਲਿਸਿਸ ਕੀਤਾ ਉਸ ਤੋਂ ਪਤਾ ਲੱਗਾ ਕਿ ਇਹ ਜਿਹੜੇ ਬੰਦੇ ਸੀਗੇ ਇਹ ਲੁਧਿਆਣਾ ਦੇ ਰਹਿਣ ਵਾਲੇ ਬੰਦੇ ਸੀਗੇ। ਔਰ ਲੁਧਿਆਣਾ ਤੋਂ ਫਤਿਹਗੜ ਸਾਹਿਬ ਖੰਨਾ ਪਟਿਆਲਾ ਔਰ ਆਲੇ ਦੁਆਲੇ ਦੇ ਜਿਹੜੇ ਜ਼ਿਲ੍ਹੇ ਹੈਗੇ ਉਥੇ ਸਪਲਾਈ ਕਰਦੇ ਸੋ ਇਹ ਕੁਆਂਟੀਟੀ ਬਹੁਤ ਜ਼ਿਆਦਾ ਹੈਗੀ ਔਰ ਉਸ ਹਿਸਾਬ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਡੇ ਜ਼ਿਲ੍ਹੇ ਦੀ ਇਹ ਬਹੁਤ ਵੱਡੀ ਰਿਕਵਰੀ ਹੈ ਔਰ ਸੀਆਈਏ ਟੀਮ ਦੀ ਵੱਡੀ ਕਾਮਯਾਬੀ ਹੈ ਬਿਲਕੁਲ ਜੀ ਇਹਦੇ ਚ ਜਿਹੜੇ ਦੋ ਬੰਦੇ ਫੜੇ ਗਏ ਸੀ ਉਸ ਵੇਲੇ ਇੱਕ ਸੀਗਾ ਕੁਲਦੀਪ ਇੱਕ ਚਰਨਜੀਤ ਜਿਹੜੇ ਧਿਆਨ ਦੇ ਰਹਿਣ ਵਾਲੇ ਇਹਦਾ ਕੁਲਦੀਪ ਤੇ ਦੋ ਮੁਕਦਮੇ ਇਸ ਤੋਂ ਪਹਿਲੇ ਵੀ ਹੈਗੇ ਔਰ ਐਨਡੀਪੀਐਸ ਦਾ ਵੀ ਮੁਕਦਮਾ ਐਕਸਾਈਜ਼ ਐਕਟ ਦਾ ਵੀ ਮੁਕਦਮਾ ਇਹ ਆਪਸ ਦੇ ਵਿੱਚ ਦੋ ਯਾਰ ਦੋਸਤ ਹੈ ਜੀ ਤੋਂ ਮੈਨੂੰ ਲੱਗਦਾ ਹੈ ਕਿ ਜਿਵੇਂ ਕਾਰੋਬਾਰ ਦਾ ਇੱਕ ਗੈਂਗ ਹੁੰਦਾ ਹੈ ਸੋ ਉਸਦੇ ਹੀ ਇਹ ਮੈਂਬਰ ਹੈ ਔਰ ਇਸ ਦੇ ਬਾਵਜੂਦ ਜਿਹੜੀ ਟੀਮ ਨੇ ਜਿਸ ਹਿਸਾਬ ਨਾਲ ਇਹਨਾਂ ਨੂੰ ਨਾਕੇ ਲਾਏ ਕੰਮ ਕੀਤਾ ਹੈ ਸੋ ਇਹਨਾਂ ਦੇ ਤਰੀਬ ਬੰਦੀ ਹੈ ਬਹੁਤ ਚੰਗਾ ਕੰਮ ਕੀਤਾ ਹੈ ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਸੀਂ ਇਹਨਾਂ ਦਾ ਜਿੰਨਾ ਵੀ ਬੈਕਵਰਡ ਔਰ ਫਾਰਵਰਡ ਲਿੰਕੇਜਸ ਹੈ ਉਹ ਸਾਰੇ ਨੂੰ ਅਸੀਂ ਦੇਖ ਰਹੇ ਹਾਂ ਇਸ ਦੇ ਕੋਈ ਹੇਕ ਹੋਰ ਬੰਦਾ ਸਾਡੇ ਨੋਲਿਜ ਦੇ ਹਨ ਤੇ ਆਇਆ ਹੈ ਉਸ ਨੂੰ ਕਮਿਨਿਟ ਕਰਕੇ ਔਰ ਉਹਦੇ ਵੀ ਅਰੈਸਟ ਆਜ ਦੇ ਦਿਨ ਹੋ ਜਾਣੀ ਸੋ ਜਸਟ ਇਨਵੈਸਟੀਗੇਸ਼ਨ ਕਰਕੇ ਆਪਾਂ ਇਸ ਗੱਲ ਨੂੰ ਨਹੀਂ ਕਰ ਰਹੇ ਇਹਨਾਂ ਦੇ ਜਿਹੜਾ ਬੱਚਾ ਹੁਣ ਦਿੱਤਾ ਗਿਆ ਉਹ 149 ਐਨਡੀਪੀਐਸ ਐਕਟ ਦਾ ਬੱਚਾ ਨਾਂ ਤੇ ਦਿੱਤਾ ਗਿਆ ਮੰਡੀ ਗੁਰੂਪੁਰ ਦੋਨੋਂ ਕੰਮਕਾਜ ਦੇ ਵਿੱਚ ਨਸ਼ੇ ਦੇ ਕਾਰੋਬਾਰ ਇਹਨਾਂ ਦਾ ਉਸ ਤੇ ਡਿਪੈਂਡ ਸੀਗੇ ਸੋ ਜਿਸ ਹਿਸਾਬ ਨਾਲ ਇਹਨਾਂ ਦੇ ਪਰਚੇ ਹੋਏ ਹਨ ਸਮਝ ਆਉਂਦਾ ਹੈ ਕਿ ਇਹ ਨਸ਼ੇ ਦੇ ਕਾਰੋਬਾਰੀ ਫੋਰਡ ਫੀਗੋ ਵਹੀਕਲ ਤੇ ਸੀਗਾ ਜੀ ਸੋ ਉਹ ਵਹੀਕਲ ਤੋਂ ਹੀ ਆ ਰਹੇ ਸੀ ਸੋ ਜਿਸ ਹਿਸਾਬ ਨਾਲ ਗੱਡੀਆਂ ਦੇਖ ਕਰਕੇ ਟੀਮ ਜਿਵੇਂ ਐਕਸਪਰਟ ਹੁੰਦੀ ਹੈ ਉਹ ਇਹਨਾਂ ਨੂੰ ਸ਼ੱਕ ਹੋਇਆ ਔਰ ਉਸ ਮੁਤਾਬਿਕ ਇਹਨਾਂ ਨੇ ਉਹਨਾਂ ਤੇ ਕਾਰਵਾਈ ਕਰਾਈ ਲੇਟਰ ਰਿਲੇਸ਼ਨ ਦੇ ਵਿੱਚ ਪਰਿਵਾਰਿਕ ਰਿਲੇਸ਼ਨ ਹੈ ਬਟ ਉਸ ਤੋਂ ਜ਼ਿਆਦਾ ਪਰਿਵਾਰਿਕ ਰਿਲੇਸ਼ਨ ਤੋਂ ਜ਼ਿਆਦਾ ਇਹਨਾਂ ਦੀ ਜਿਹੜੀ ਯਾਰੀ ਦੋਸਤੀ ਹੈ ਤੋ ਦੋਨੋ ਦੋਸਤ ਹੈ ਆਪਸ ਦੇ ਨੇ ਗੱਡੀ ਕਿਸੇ ਔਰ ਦੀ ਹੈਗੀ ਇਹਨਾਂ ਦੇ ਨਾਂ ਤੇ ਗੱਡੀ ਨਹੀਂ ਹੈ ਉਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਅੱਜ ਕਿਉਂਕਿ ਦਸ ਮੁਕਦਮਾ ਹੋਇਆ ਹੈ ਤੋ ਇਸ ਦੇ ਜਿੰਨੇ ਫੋਰਵਰਡ ਬੈਕਵਰਡ ਲਿੰਕੇਜ ਹੈ ਕੁਝ ਗੱਲਾਂ ਅਸੀਂ ਇੱਥੇ ਜਾਣ ਕੇ ਤੁਹਾਨੂੰ ਡਿਸਕਲੋਜ਼ ਕਰ ਰਹੇ ਅਸੀਂ ਉਸ ਤੇ ਕਾਰਵਾਈ ਆਲਰੇਡੀ ਟੀਮ ਲੱਗੀ ਹੋਈ ਹੈ ਪੀਮ ਆਲਰੇਡੀ ਉਸ ਹਿਸਾਬ ਨਾਲ ਰੇਡ ਤੇ ਗਈ ਹੋਈ ਹੈ ਸੋ ਜੜੇ ਵੀ ਫੋਰਵਰਡ ਹੋ ਜਾਂ ਬੈਕਵਰਡ ਲਿੰਕੇਜਸ ਦੇ ਵਿੱਚ ਕੋਈ ਵੀ ਬੰਦਾ ਕੋਈ ਵੀ ਸ਼ਖਸ ਇਸ ਦੇ ਵਿੱਚ ਆਊਗਾ ਅਸੀਂ ਉਸ ਦੇ ਅਰੈਸਟ ਵੀ ਕਰਨੀ ਹੈ ਔਰ ਅੱਗੇ ਬੜੰਦੀ ਕਾਰਵਾਈ ਵੀ ਕਰਨੀ ਹੈ